ਮਿੱਤਰੋ, ਆਹ ਦਿਨਾਂ 'ਚ ਨੋਟ ਕਰਿਓ, ਤੁਹਾਨੂੰ ਜਿੰਨੇ ਵੀ ਟਰੈਕਟਰ ਸੜਕਾਂ ਤੇ ਮਿਲਣਗੇ ਨਾ, 100 ਦੇ ਵਿੱਚੋਂ 95% ਟਰੈਕਟਰਾਂ ਦੀ ਸ਼ੋਅ ਉਤਾਰੀ ਹੁੰਦੀ ਹੈ, ਕਿਉਂਕਿ ਉਹ ਗਰਮ ਹੁੰਦੇ ਨੇ। ਪਰ ਜਿਹੜਾ ਟਰੈਕਟਰ ਤੁਹਾਡੇ ਸਾਹਮਣੇ ਖੜਾ ਨਾ, ਤੁਸੀਂ ਦਿੱਲੀ ਦੱਖਣ ਜਿੱਥੇ ਵੀ ਘੁੰਮ ਲਿਓ ਯਾਰ, ਇਹ ਟਰੈਕਟਰ ਦੀ ਤੁਹਾਨੂੰ ਕਦੇ ਸ਼ੋਅ ਉਤਾਰੀ ਹੋਈ ਨਹੀਂ ਮਿਲੂ, ਕਿਉਂਕਿ ਇਹ ਗਰਮ ਹੀ ਨਹੀਂ ਹੁੰਦਾ, ਇਹ ਗਰਮ ਹੀ ਨਹੀਂ ਹੁੰਦਾ। ਨੰਬਰ 2 ਤੇ ਧਰਮੇ, ਇਹਦੇ ਵਿੱਚ ਤੁਹਾਨੂੰ ਹੀਟ ਗਾਰਡ ਨਹੀਂ ਮਿਲਣਗੇ, ਇਹ ਸ਼ੇਕ ਨਹੀਂ ਮਾਰਦਾ, ਇਹ ਜਾਪਾਨ ਦੀ ਤਕਨੀਕ ਨਾਲ ਬਣਿਆ ਹੋਇਆ, ਇਹ ਬੈਬਲ ਗੇਅਰ ਦੇ ਵਿੱਚ ਬਣਿਆ ਹੋਇਆ, ਇਹਦੀ ਕਟਾਈ ਬਹੁਤ ਜ਼ਿਆਦਾ ਹੈ, ਇਹ ਹੋਰਾਂ ਟਰੈਕਟਰ ਦੇ ਮੁਕਾਬਲੇ ਬੜਾ ਨੇੜਿਓਂ ਮੁੜਦਾ ਹੈ। ਗੱਲ ਮਿੱਤਰੋ ਅੱਜ ਇਹ ਸ਼ੋਅ ਦੀ ਨਹੀਂ ਕਰਦੇ, ਗੱਲ ਅੱਜ ਤੇਲ ਦੇ ਖਰਚੇ ਦੀ ਨਹੀਂ ਕਰਦੇ ਵੀ ਇਹਦਾ ਤੇਲ ਖਰਚਾ ਘੱਟ ਹੈ। ਗੱਲ ਅੱਜ ਇਹ ਕਰਦੇ ਆ ਵੀ ਜਿਹੜੇ ਕਿਸਾਨ ਭਰਾ SC ST ਨਾਲ ਸੰਬੰਧਿਤ ਨੇ ਨਾ, ਭਾਈਚਾਰੇ ਨਾਲ ਸੰਬੰਧਿਤ ਨੇ, ਉਹਨਾਂ ਵਾਸਤੇ 6,96,000 ਦੀ ਸਬਸਿਡੀ ਆਈ ਹੋਈ ਹੈ। ਸ਼ਹਿਰ Sunam ਦੇ ਵਿੱਚ ਖੜੇ ਆ, ਪਰ ਤੁਸੀਂ ਪੂਰੇ ਪੰਜਾਬ ਦੇ ਵਿੱਚ ਜਿੱਥੋਂ ਵੀ ਬਿਲੋਂਗ ਕਰਦੇ ਹੋ ਤੇ ਹਰੇਕ ਟਰੈਕਟਰ ਦੇ ਉੱਪਰ 6,96,000 ਦੀ ਸਬਸਿਡੀ ਹੈ। ਚਾਹੇ ਤੁਸੀਂ 4501 ਖਰੀਦਦੇ ਹੋ, ਚਾਹੇ ਤੁਸੀਂ 5502 ਖਰੀਦਦੇ ਹੋ, ਆਪੋ ਆਪਣੇ ਨੇੜੇ ਦੀ ਡੀਲਰਸ਼ਿਪ ਤੇ ਫਟਾਫਟ ਜਾਓ ਵੀ 6,96,000 ਰੁਪਈਆ ਤਾਂ ਤੁਹਾਨੂੰ ਡਿਸਕਾਊਂਟ ਹੀ ਹੋ ਜਾਣਾ। ਪਿੱਛੇ ਕਿੰਨੇ ਕੁ ਰਹਿ ਗਏ, ਉਹਦੇ ਵਿੱਚੋਂ ਤੁਸੀਂ ਲੱਖ ਰੁਪਈਆ ਭਰ ਦਿਓ, 1.25 ਲੱਖ ਭਰ ਦਿਓ, ਜਿੰਨੇ ਮਰਜ਼ੀ ਭਰ ਕੇ ਟਰੈਕਟਰ ਕਢਵਾ ਲਿਆਇਓ। ਕਿਸਾਨਾਂ ਦੀ ਪਹਿਲੀ ਪਸੰਦ ਬਣਦਾ ਜਾ ਰਿਹਾ ਤੇ ਕੁਬੋਟਾ ਦੇ ਟਰੈਕਟਰ ਜਾਪਾਨ ਦੀ ਤਕਨੀਕ ਨਾਲ ਬਣਿਆ ਹੋਇਆ, ਇੰਨਾ ਕੁ ਫੀਚਰਾਂ ਦੇ ਨਾਲ ਤੁੰਨ ਤੁੰਨ ਭਰਿਆ ਹੋਇਆ ਵੀ ਜੇ ਤੁਹਾਡਾ ਡਰਾਈਵਰ ਰੱਖਿਆ ਹੋਇਆ, ਤੁਹਾਡੇ ਡਰਾਈਵਰ ਦਾ ਇੱਕ ਮਹੀਨੇ ਦਾ ਖਰਚਾ ਆ ਤੇਲ ਦੇ ਵਿੱਚੋਂ ਹੀ ਨਿਕਲ ਜਾਂਦਾ ਹੈ। ਤੇ ਜੇ ਤੁਸੀਂ ਕਿਰਾਏ ਦਾ ਕੰਮ ਕਰਦੇ ਹੋ ਨਾ, ਤੁਹਾਡੇ ਪੂਰੇ ਸਾਲ ਦਾ ਬੱਚੇ ਦੀ ਪੜ੍ਹਾਈ ਦਾ ਖਰਚਾ ਇਹਦੇ ਡੀਜ਼ਲ ਖਰਚੇ ਦੇ ਵਿੱਚੋਂ ਹੀ ਨਿਕਲ ਜਾਂਦਾ ਹੈ। ਇੰਨਾ ਘੈਂਟ ਟਰੈਕਟਰ ਹੈ, ਨੰਬਰ ਸਕਰੀਨ ਤੇ ਹੈ, ਮੌਕਾ ਸਾਂਭ ਲਓ। ਇਹ ਸਕੀਮ 3 ਨਵੰਬਰ ਤੱਕ ਹੀ ਹੈ। 6,96,000 ਦੀ ਟਰੈਕਟਰ ਦੇ ਉੱਪਰ ਸਬਸਿਡੀ ਹੈ। ਫੋਨ ਲਾਓ ਫਟਾਫਟ ਕਰਾਂ।